ਪਰਮਾਤਮਾ ਨਾ ਕਰੇ ਕਿਤੇ ਵੀ ਜਿੰਦੇ ਲੱਗਣ ਇਦਾਂ ਕਿਤੇ ਵੀ ਨਾ। ਉਜਾੜ ਪਿਆ ਹੁਸ਼ਿਆਰਪੁਰ ਦਾ ਇਹ ਪਿੰਡ, ਜਿੱਥੇ ਕਦੀ ਰੌਣਕਾਂ ਲੱਗਦੀਆਂ ਸੀਗੀਆਂ, ਮਹਿਫਲਾਂ ਸਜਦੀਆਂ ਸੀਗੀਆਂ। ਬਹੁਤ ਵਧੀਆ।
ਸਵਾਗਤ ਹੈ ਜੀ ਅੱਜ ਭਾਜੀ ਤੋਂ ਬਹੁਤ ਚਿਰ ਬਾਅਦ ਮਿਲੇ ਆ।
Thank you, thank you, thank you.
ਗੱਲ ਫੋਨ ਤੇ ਤਾਂ ਬਹੁਤ ਵਾਰੀ ਹੋਈ ਸੀ, ਬਹੁਤ ਪ੍ਰੋਗਰਾਮ ਵੀ ਬਣੇ, ਪਰ ਭਾਜੀ ਅਲੱਗ ਹੀ ਫੇਰ ਤੁਹਾਨੂੰ ਪਤਾ ਬਾਬੇ ਵੱਲ ਜ਼ਿਆਦਾ ਜੁੜਿਆ ਹੋਇਆ, ਉਹ ਜ਼ਿਆਦਾ ਕਰਦਾ ਆ।
ਤੇ ਹਾਲਾਤ ਬਹੁਤ ਮਾੜੇ ਹੋਏ ਹੋਏ ਅੰਦਰਾਂ ਦੇ। ਜਦੋਂ ਵੀ ਕਿਤੇ ਆਉਣਾ, ਇਹ ਨਾ ਹੋਵੇ ਕਿਤੇ ਭੁਲੇਖੇ ਨਾ ਇਦਾਂ ਹੋਵੇ ਵੀ ਥੱਲੇ ਜੜ ਪਈ ਆ ਤੇ ਹੋਵੇ ਉਹ ਕਿਤੇ ਸਰਾਲ ਪਈ ਹੋਵੇ ਜਾਂ ਅੱਜ ਆਬੋ ਹਵਾ ਆ, ਲੋਕੀ ਤਰਸਦੇ ਇਹਨਾਂ ਚੀਜ਼ਾਂ ਲਈ ਤੇ ਪਰ ਇਹ ਮਜਬੂਰ ਹੋ ਗਏ ਇਸ ਚੀਜ਼ ਨੂੰ ਛੱਡ ਕੇ ਜਾਣ। ਔਰ ਇੱਕ ਨਹੀਂ ਸੀ, ਤੇਂਦੂਏ ਦੇ ਨਾਲ ਪੰਜ ਛੇ ਪੈੜਾਂ ਹੋਰ ਸੀਗੀਆਂ ਉਹਨਾਂ ਦੇ ਬੱਚਿਆਂ। ਕੀ ਹਾਲ ਆ ਜੀ? ਉਮੀਦ ਕਰਦੇ ਸਾਰੇ ਵਧੀਆ ਹੋਗੇ ਤੇ ਮੈਂ ਤੁਹਾਡਾ ਆਪਣਾ ਹਰਪਾਲ Great Telecast ਚੈਨਲ ਤੋਂ ਤੇ ਅੱਜ ਹੈਗੇ ਆ ਹੁਸ਼ਿਆਰਪੁਰ ਦੇ ਜੰਗਲਾਂ ਦੇ ਵਿੱਚ। ਹਿਮਾਚਲ ਦੇ, ਹਰਿਆਣੇ ਦੇ, ਉੱਤਰਾਖੰਡ ਦੇ ਜੰਗਲ ਬਹੁਤ ਦੇਖੇ ਆ ਤੇ ਆਪਣੇ ਜੰਗਲ ਬਹੁਤ ਸੋਹਣੇ ਆ ਯਾਰ। ਪਹਿਲੀ ਵਾਰੀ ਆਇਆ ਆ ਤੇ ਪਹਿਲਾ ਬਲੌਗ ਪਹਿਲਾਂ ਮੈਂ ਪਾਤਾ ਸੀ ਬਾਬਾ ਬਾਲਕ ਨਾਥ ਜੀ ਤੇ ਬਾਬਾ ਭਰਥੀ ਨਾਥ ਜੀ ਦਾ ਮੰਦਿਰ, ਔਰ ਦੂਸਰਾ ਬਲੌਗ ਲੰਮੀ ਪਿੰਡ ਤੋਂ, ਮੈਂਗਰੋਵਾਲ ਤੋਂ 10 ਕਿਲੋਮੀਟਰ ਦੂਰ ਜੰਗਲ ਦੇ ਵਿੱਚ। ਇਹਦੇ ਵਿੱਚ ਚੀਤੇ ਵੀ ਬਹੁਤ ਆ ਭਾਜੀ, ਹੈਗੇ ਆ 10 ਤੋਂ 15 ਚੀਤੇ ਛੱਡੇ ਹੋਏ ਆ ਤੇ ਇਹਨਾਂ ਦੀਆਂ ਪੈੜਾਂ ਮੈਂ ਦੇਖ ਚੁੱਕਾ, ਨਾਲ ਬੱਚੇ ਵੀ ਆ। ਤੇ ਅੱਜ ਜਿਹਨੂੰ ਮੈਂ ਮਿਲਾਉਣ ਜਾ ਰਿਹਾ ਆ ਤੇ ਆਪਣਾ ਕਰਮ ਵੀਰਾ।
ਕੀ ਹਾਲ ਆ ਵੀਰੇ?
ਬਹੁਤ ਵਧੀਆ, welcome bro.
Thank you ਵੀਰੇ, thank you.
Karam Saini blogs ਦੇਖਦੇ ਤਾਂ ਤੁਸੀਂ ਸਾਰੇ ਹੈਗੇ ਹੀ। ਤੇ ਆਪਣੀ ਵੀਡੀਓ ਦੇ ਵਿੱਚ ਇਹ ਪਹਿਲੀ ਵਾਰੀ ਅਸੀਂ ਇਕੱਠੇ ਹੋਏ।
ਬਹੁਤ ਵਧੀਆ ਜੀ, ਚਲੋ ਜੀ ਚੱਲਦੇ ਆਂ, ਦਿਖਾਉਂਦੇ ਆਂ ਅੱਜ ਹੁਸ਼ਿਆਰਪੁਰ ਜੰਗਲ। ਤੁਸੀਂ ਦੇਖਿਓ ਅੱਜ ਭਾਜੀ ਦੇ ਚੈਨਲ ਦੇਖੋ ਕਿ ਭਾਜੀ ਨੂੰ ਕੀ ਕੁਝ ਦਿਖਾਉਂਦੇ ਆ ਅੱਜ ਆਪਾਂ।
ਤੇ ਅੱਛਾ, ਇੱਕ ਗੱਲ ਹੋਰ ਆ, ਅੱਜ ਦਾ ਬਲੌਗ ਨਾ ਜਿਹੜਾ ਕ੍ਰੈਡਿਟ ਜਾਂਦਾ ਵੀਰੇ ਨੂੰ।
ਜੀ।
ਤੇ ਮੈਂ ਤੁਰਿਆ ਸੀ ਕਿਤੇ ਹੋਰ ਸਾਈਡ, ਵੀਰਾ ਕਹਿੰਦਾ ਯਾਰ ਤੂੰ ਇੱਕ ਵਾਰੀ ਲੋਕਲ ਤਾਂ ਆ ਜਰਾ।
ਨਹੀਂ ਨਹੀਂ ਵੀਰੇ,
ਤੇ thank you ਯਾਰ ਭਾਜੀ ਤੁਹਾਡਾ।
ਜੀ ਨਹੀਂ, ਕੋਈ ਚੱਕਰ ਨਹੀਂ ਵੀਰੇ।
ਔਰ ਹੁਸ਼ਿਆਰਪੁਰ ਦਿਖਾਉਣ ਦਾ, ਹੁਸ਼ਿਆਰਪੁਰ ਬਹੁਤ ਸੋਹਣਾ ਆ ਤੇ ਹੁਣ ਬੈਕ ਟੂ ਬੈਕ ਆਉਣਗੀਆਂ ਵੀਡੀਓ।
ਬਿਲਕੁਲ ਬਿਲਕੁਲ।
ਸ਼ੇਰਾਂ ਦੀ ਫੈਮਿਲੀ ਦਿਖਾਤੀ ਆ, ਇੱਕ ਸ਼ੇਰਨੀ ਤੇ ਉਹਦੇ ਬੱਚਿਆਂ ਦੀਆਂ ਪੈੜਾਂ।
ਤੇਂਦੂਆ ਵੀਰੇ।
ਤੇਂਦੂਆ, ਸੌਰੀ, ਤੇਂਦੂਆ, ਤੇਂਦੂਆ।
ਹਾਂ, ਸ਼ੇਰ ਆਪਣੇ ਹੈ ਨਹੀਂ।
ਚਲੋ ਪ੍ਰਜਾਤੀ ਤਾਂ ਉਹੀ ਆ, ਪ੍ਰਜਾਤੀ ਉਹੀ ਆ।
ਪ੍ਰਜਾਤੀ ਉਹੀ ਆ। ਹਾਂ,
ਬ్రో, ਜਿੱਧਰਲੀ ਸਾਈਡ ਆਪਾਂ ਆਏ ਆ, ਮੈਨੂੰ ਲੱਗਦਾ ਨਹੀਂ ਵੀ ਹੁਸ਼ਿਆਰਪੁਰ ਵਾਲੇ ਜ਼ਿਆਦਾ ਇਸ ਸਾਈਡ ਘੁੰਮੇ ਹੋਊਗੇ, ਫਿਰ ਆਹ ਸਾਈਡ ਵਿਜ਼ਿਟ ਕੀਤੀ ਹੋਏਗੀ।
ਆਹ ਜਾਂਦਾ, ਦਿਖਾਵਾਂ ਤੈਨੂੰ, ਦਿਖਾ ਦਿਖਾ ਲੋਕਾਂ ਨੂੰ ਜਾਂਦਾ ਉਹਦੇ।
ਕਿਆ
ਉਹਦੇ ਮੋਰ ਤੇ
ਜੇ ਕਿਸੇ ਨੂੰ ਇੱਥੇ ਲਿਆ ਕੇ ਛੱਡ ਦਿੱਤਾ ਜਾਵੇ ਤਾਂ ਕੋਈ ਆਈਡੀਆ ਹੈਗਾ ਵੀ ਉਹ ਕਹਿ ਦੂਗਾ ਵੀ ਮੈਂ ਹੁਸ਼ਿਆਰਪੁਰ ਦੇ ਲਾਗੇ ਬੈਠਾ ਆ?
ਨਾ, ਸਵਾਲ ਹੀ ਨਹੀਂ ਪਤਾ।
ਕਦੇ ਵੀ ਨਹੀਂ ਹੋ ਸਕਦਾ ਯਾਰ। ਪਰ ਚਲੋ ਹੁਸ਼ਿਆਰਪੁਰ ਵਾਲਿਆਂ ਨੂੰ ਨਹੀਂ ਪਤਾ ਹੋਣਾ ਹੁਸ਼ਿਆਰਪੁਰ ਦੇ ਇਸ ਏਰੀਏ ਦਾ।
ਲੋਕੀ ਵੀਰੇ ਪਿੱਛੋਂ ਆ ਕੇ ਮੁੜ ਜਾਂਦੇ ਆ।
ਪਿੱਛੋਂ ਮੁੜ ਜਾਂਦੇ ਆ।
ਵੀਰੇ, ਜਾਨਵਰ ਤੁਹਾਨੂੰ ਉਦੋਂ ਤੱਕ ਨਹੀਂ ਕੁਝ ਵੀ ਕਹਿੰਦਾ ਜਦੋਂ ਤੱਕ ਤੁਸੀਂ ਕੁਝ ਕਹੋਗੇ।
ਹਾਂ ਹਾਂ, ਓਕੇ,
ਯਾਰ ਬੰਦੇ ਤੋਂ ਵੱਡਾ ਜਾਨਵਰ ਹੈ ਬਾਈ ਕੋਈ?
ਨਹੀਂ ਹੈਗਾ।
ਹੈ?
ਇਹ ਗੱਲ ਮੈਂ ਹੁਣ ਵੀਡੀਓ 'ਚ ਕੀਤੀ ਆ, ਮੈਂ ਕਿਹਾ ਚੀਤੇ ਚੀਤੇ ਕਰਦੇ ਰਹਿੰਦੇ, ਕਹਿੰਦਾ ਕਾਕਾ ਹੈਗੇ ਆ।
ਹਾਂ ਹਾਂ, ਲੋਕੀ ਬਰਨਾਲੇ ਵੱਲ ਆ ਨਾ, ਉੱਧਰ ਪਿੱਛੇ ਜਿਹੇ ਕਹਿੰਦੇ ਬਾਘ ਆ, ਤੇਂਦੂਆ ਆ ਗਿਆ।
ਹੈਗੇ ਆ।
ਹਾਂ। ਉਹ ਵੀ ਡਰੀ ਜਾਣ। ਯਾਰ, ਲੋਕੀ ਸਾਡੇ ਇੱਥੇ ਰਹਿੰਦੇ ਆ। ਇਹ ਘਰ ਸੀਗੇ, ਹੁਣ ਵੀ ਰਹਿੰਦੇ ਜੰਗਲਾਂ 'ਚ ਘਰ ਵਾ।
ਘਰ ਹੈਗੇ ਆ।
ਹੁਣ ਵੀ ਘਰ ਵਾ ਜਿਹੜੇ ਜੰਗਲ 'ਚ ਰਹਿੰਦੇ ਆ। ਤੇ ਇਹ ਰਸਤਿਆਂ ਤੇ ਨਿਆਣੇ ਪੜ੍ਹਨ ਆਉਂਦੇ ਆ।
ਨਿਆਣੇ ਪੜ੍ਹਨ ਆਉਂਦੇ ਆ, ਰਾਈਟ। ਉਹ ਕੱਲੇ ਹਨੇਰੇ ਸਨੇਰੇ ਆ।
ਤੇ ਉਹ ਕੁੜੀਆਂ ਦਾ, ਮੁੰਡਿਆਂ ਦਾ ਜਿਗਰਾ ਯਾਰ, 12-12 ਸਾਲਾਂ ਦਾ। ਅਗਲੇ ਨੇ ਡਾਟ ਚੱਕਿਆ ਹੁੰਦਾ ਆ।
ਤੇ ਆਇਆ ਜੀ ਇੱਥੇ ਦੇ ਰਾਹ ਦੇ ਨਜ਼ਾਰੇ। ਇੱਕ ਵਾਰੀ ਤਾਂ ਇੱਥੇ ਦੇ ਨਜ਼ਾਰੇ ਦੇਖ ਕੇ ਨਾ ਤੁਹਾਡਾ ਮਨ ਕਰੂਗਾ ਵੀ ਅਸੀਂ ਜਲਦੀ ਜਲਦੀ ਆਈਏ ਇਸ ਸਾਈਡ ਨੂੰ ਨਾ। ਤੇ ਉਹ ਥੱਲੇ ਖੱਡ ਦੇ ਵਿੱਚ ਉਹ ਸਕੂਲ ਆ, ਜਿੱਦਾਂ ਤੁਸੀਂ ਵੀਡੀਓ 'ਚ ਪਿੱਛੇ ਦੇਖਿਆ ਸੀਗਾ ਵੀ ਜਿਹੜੇ ਬੱਚੇ ਪੜ੍ਹਨ ਆਉਂਦੇ ਸੀਗੇ ਨਾ, ਉਹ ਇਸ ਜਗ੍ਹਾ ਤੇ ਆਉਂਦੇ ਸੀਗੇ। ਤੇ ਇੱਥੋਂ ਘੱਟੋ ਘੱਟ ਨਹੀਂ ਤਾਂ ਉਹ 2 ਕਿਲੋਮੀਟਰ ਆ, 2 ਕਿਲੋਮੀਟਰ ਤੋਂ ਇਸ ਜਗ੍ਹਾ ਤੇ ਆਉਂਦੇ ਹੁੰਦੇ ਸੀਗੇ। ਮੈਂਗਰੋਵਾਲ ਤੋਂ ਅਸੀਂ 10 ਕਿਲੋਮੀਟਰ ਅੰਦਰ ਆ ਗਏ ਆ। ਤੇ ਇਹ ਹੈਗਾ ਮੈਂਗਰੋਵਾਲ ਤੋਂ ਅੱਗੇ ਲੰਮੀ ਪਿੰਡ ਦਾ ਮੁਹੱਲਾ, ਤੇ ਜਿਹੜਾ ਬਿਲਕੁਲ ਇਸ ਵੇਲੇ ਸੁੰਨਸਾਨ ਬੀਆਬਾਨ ਉਜਾੜ ਪਿਆ ਆ। ਤੇ ਜਿੱਦਾਂ ਤੁਸੀਂ ਹਾਰਰ ਪਿਕਚਰਾਂ ਦੇ ਵਿੱਚ ਦੇਖਦੇ, ਉਹੋ ਜਿਹਾ ਹਾਲਾਤ ਆ ਇੱਥੇ ਸਾਰੇ ਆਸੇ-ਪਾਸੇ। ਤੇ ਕਾਫੀ ਘਰ ਆ ਇੱਥੇ ਜਿਹੜੇ ਅੱਜ ਸੁੰਨਸਾਨ ਹੋ ਚੁੱਕੇ ਆ, ਉਜਾੜ ਹੋ ਚੁੱਕੇ ਆ, ਖਾਲੀ ਹੋ ਚੁੱਕੇ ਆ। ਕੋਈ ਸਹੂਲਤ ਨਹੀਂ ਹੈਗੀ ਇੱਥੇ, ਕੋਈ ਰਸਤਾ ਨਹੀਂ ਪੱਕਾ ਹੈਗਾ। ਛੋਟੇ ਛੋਟੇ ਬੱਚਿਆਂ ਨੂੰ ਦੂਰ ਦੂਰ ਸਕੂਲਾਂ ਨੂੰ ਜਾਣਾ ਪੈਂਦਾ ਸੀ ਪੜ੍ਹਨ ਔਰ ਬਾਘਾਂ। ਔਰ ਰਾਹ ਦੇ ਵਿੱਚ ਜਦੋਂ ਅਸੀਂ ਆ ਰਹੇ ਸੀਗੇ, ਵੀਡੀਓ 'ਚ ਤੁਹਾਨੂੰ ਪਿੱਛੇ ਦਿਖਾਊਂਗਾ ਮੈਂ, ਤੁਸੀਂ ਦੇਖਿਆ ਵੀ ਹੋਏਗਾ ਬਈ ਸ਼ੇਰ ਦੇ ਯਾਨੀ ਚੀਤੇ ਦੇ ਪੈਰ, ਤੇਂਦੂਏ ਦਾ ਇਲਾਕਾ, ਘੱਟੋ ਘੱਟ 10 ਤੋਂ 15 ਤੇਂਦੂਏ ਇਸ ਏਰੀਏ ਦੇ ਵਿੱਚ ਫਿਰਦੇ ਆ ਜਾਂ ਹੈਗੇ ਆ। ਤੇ ਜਿਹੜੀ ਫੀਮੇਲ ਤੇਂਦੂਆ, ਉਹ ਇਸ ਵੇਲੇ ਇਹਨਾਂ ਦਿਨਾਂ ਦੇ ਵਿੱਚ ਸੂਈ ਹੋਈ ਆ ਤੇ ਉਹਦੇ ਨਾਲ ਬੱਚੇ ਵੀ ਨਾਲ ਘੁੰਮਦੇ ਆ। ਬਹੁਤ ਵਧੀਆ।
ਸਵਾਗਤ ਆ ਜੀ ਅੱਜ।
Thank you, thank you, thank you.
ਗੱਲ ਫੋਨ ਤੇ ਤਾਂ ਬਹੁਤ ਵਾਰੀ ਹੋਈ ਸੀ, ਬਹੁਤ ਪ੍ਰੋਗਰਾਮ ਵੀ ਬਣੇ।
ਤੇ
ਪਰ ਭਾਜੀ ਅਲੱਗ ਹੀ ਫੇਰ ਤੁਹਾਨੂੰ ਪਤਾ ਬਾਬੇ ਵੱਲ ਜ਼ਿਆਦਾ ਜੁੜਿਆ ਹੋਇਆ, ਉਹ ਜ਼ਿਆਦਾ ਕਰਦਾ ਆ। ਤੇ ਅੱਜ ਮਿਲੇ ਆ ਜੀ।
ਤੇ ਟੇਸਟ ਬਾਈ ਦਾ ਵੀ ਬਹੁਤ ਵਧੀਆ ਆ। ਇਹਨਾਂ ਨੇ ਕਿਹਾ ਵੀ ਇੱਕ ਵਾਰੀ ਹੁਸ਼ਿਆਰਪੁਰ ਵੀ ਸਾਨੂੰ ਵਿਜ਼ਿਟ ਕਰਨਾ ਚਾਹੀਦਾ। ਤੇ ਇਹ ਆ ਜੀ ਉਹ ਪਿੰਡ ਦਾ ਪਹਿਲਾ ਘਰ, ਤੇ ਇਹਦੇ ਅੰਦਰ ਸਮਾਨ ਵੀ ਉਹ ਉਦਾਂ ਹੀ ਛੱਡ ਕੇ ਚਲੇ ਗਏ ਉਹ ਆ, ਇਹਦਾ ਕੁੰਡੇ ਲੱਗੇ ਹੋ। ਤੇ ਆਹ ਦੇਖੋ, ਉਦਾਂ ਹੀ ਸਾਰੇ ਸੰਦੂਕ ਪਏ ਆ ਅੰਦਰ। ਓ ਵਾਹਿਗੁਰੂ। ਆਪਣੇ ਸੁਪਨਿਆਂ ਦੇ ਘਰਾਂ ਨੂੰ ਛੱਡ ਕੇ ਜਾਣਾ ਕੋਈ ਸੌਖਾ ਕੰਮ ਨਹੀਂ ਹੈਗਾ। ਬੜੀਆਂ ਮਜਬੂਰੀਆਂ ਰਹੀਆਂ ਹੋਣਗੀਆਂ ਜਿਹੜੀਆਂ ਇਹਨਾਂ ਚੀਜ਼ਾਂ ਨੂੰ, ਇਹਨਾਂ ਘਰਾਂ ਨੂੰ ਛੱਡ ਕੇ ਉਹ ਇੱਥੋਂ ਪਿੱਛੇ ਸ਼ਹਿਰ 'ਚ ਚਲੇ ਗਏ। ਤੇ ਇਹ ਜਿਹੜੇ ਇੱਥੇ ਮੁਹੱਲਾ ਹੈ, ਇਹਦੇ ਲਈ ਹੀ ਬਿਜਲੀ ਆਈ ਆ 10 ਕਿਲੋਮੀਟਰ ਪਿੱਛੇ ਤੋਂ ਨਾ। ਤੇ ਇਸ ਵੇਲੇ ਇੱਥੇ ਬਿਲਕੁਲ ਵੀਰਾਨ ਪਿਆ ਇਹ, ਕੋਈ ਵੀ ਦੇਖਣ ਨੂੰ ਨਹੀਂ ਹੈਗਾ, ਬਿਲਕੁਲ ਉਜਾੜ ਬੀਆਬਾਨ।
ਦਰਵਾਜ਼ੇ ਟੁੱਟ ਗਏ ਹੋਏ ਇਹਨਾਂ ਘਰਾਂ ਦੇ ਤੇ ਇਹ ਪਸ਼ੂਆਂ ਦੇ ਕਿੱਲੇ ਇਹਨਾਂ ਨਾਲ ਬੰਨ੍ਹਦੇ ਸੀਗੇ ਉਸ ਟਾਈਮ। ਤੇ ਹਾਲਾਤ ਬਹੁਤ ਮਾੜੇ ਹੋਏ ਹੋਏ ਅੰਦਰਾਂ ਦੇ। ਤੇ ਦੋ ਤਿੰਨ ਘਰ ਇਸ ਸਾਈਡ ਆ ਤੇ ਇੱਥੋਂ ਥੋੜ੍ਹਾ ਜਿਹਾ ਕਿੱਲੇ ਕੁ ਦੀ ਵਾੜ ਤੋਂ ਬਾਅਦ ਤੇ ਇੱਥੋਂ ਵਾੜਾਂ ਕੀਤੀਆਂ ਇਹਨਾਂ ਨੇ, ਇਹਦੇ ਵਿੱਚ ਦੀ ਜਾਣਾ ਪੈਣਾ। ਓ ਵਾਹਿਗੁਰੂ। ਤੇ ਉਹ ਸਾਹਮਣੇ ਦੂਜੇ ਘਰ ਦਿਸ ਰਹੇ ਆ, ਉਹ ਦੇਖਿਓ। ਤੇ ਇਹ ਤੋਂ ਅੱਗੇ ਇੱਕ ਭਾਰਤੀ ਨਾਥ ਜੀ ਦਾ ਮੰਦਿਰ ਵੀ ਆ, ਜਿੱਥੇ ਇਕੱਲੇ ਜਾਣਾ ਥੋੜ੍ਹਾ ਔਖਾ ਹੈ, ਕਿਉਂਕਿ ਉਹ ਇੱਥੋਂ ਹੋਰ 8-10 ਕਿਲੋਮੀਟਰ ਅੱਗੇ ਆ ਤੇ ਉਹ ਪੈਦਲ ਜਾਣਾ ਪੈਣਾ ਉੱਥੇ। ਤੇ ਦੇਖਦੇ ਆ, ਅਗਰ ਤਾਂ ਸਾਥ ਮਿਲ ਗਿਆ ਕੋਈ ਤਾਂ ਚਲਾਂਗੇ, ਅਦਰਵਾਈਜ਼ ਨਹੀਂ ਤਾਂ ਨੈਕਸਟ ਗੇੜੇ, ਨੈਕਸਟ ਟ੍ਰਿਪ ਚਲਾਂਗੇ। ਉਜਾੜ ਪਿਆ ਹੁਸ਼ਿਆਰਪੁਰ ਦਾ ਇਹ ਪਿੰਡ, ਜਿੱਥੇ ਕਦੀ ਰੌਣਕਾਂ ਲੱਗਦੀਆਂ ਸੀਗੀਆਂ, ਮਹਿਫਲਾਂ ਸਜਦੀਆਂ ਸੀਗੀਆਂ, ਭੰਗੜੇ ਗਿੱਧੇ ਵੀ ਪੈਂਦੇ ਹੁੰਦੇ ਸੀ ਵਿਆਹ ਸ਼ਾਦੀਆਂ ਦੇ ਮੌਕੇ ਤੇ, ਤੇ ਅੱਜ ਬਿਲਕੁਲ ਉਜਾੜ ਬਿਆਬਾਨ ਸੁੰਨਸਾਨ ਪਿਆ ਆ, ਵੀਰਾਨ ਪਿਆ ਆ। ਤੇ ਕੀ ਕਾਰਨ ਰਹੇ ਹੋਣਗੇ ਆਪਣੇ ਸੁਪਨਿਆਂ ਦੇ ਘਰ ਨੂੰ ਛੱਡ ਕੇ ਜਾਣ ਦੇ? ਬਈ ਇਹ ਜਿਹੜਾ ਹੁਸ਼ਿਆਰਪੁਰ ਤੋਂ ਅੱਗੇ ਆ ਜਾਂਦਾ ਮਹਿੰਗਰੋਵਾਲ, ਮਹਿੰਗਰੋਵਾਲ ਕਿਲੋਮੀਟਰ ਵਿੱਚ ਜੰਗਲ 'ਚ ਆ ਕੇ ਇਹ ਲੰਬੀ ਪਿੰਡ ਦਾ ਮੁਹੱਲਾ ਆ। ਤੇ ਇੱਥੇ ਚਾਰ ਪੰਜ ਘਰ ਇੱਧਰਲੀ ਸਾਈਡ ਆ ਤੇ ਚਾਰ ਪੰਜ ਘਰ ਹੀ ਦੂਜੀ ਸਾਈਡ ਆ। ਤੇ ਘਰਾਂ ਦੀ ਹਾਲਤ ਬਹੁਤ ਖਸਤਾ ਹੋ ਚੁੱਕੀ ਆ। ਜਿਹੜੀਆਂ ਸਲੇਟਾਂ ਆ, ਜਿਹੜੀਆਂ ਸਲੇਟਾਂ ਮੀਨਸ ਇਹਦੇ ਛੱਤ ਦੇ ਉੱਤੇ ਸਲੇਟਾਂ ਪਈਆਂ ਆ, ਤੇ ਇਹ ਵੀ ਡਿੱਗਣ ਦੀ ਕਗਾਰ ਦੇ ਉੱਤੇ ਆ। ਵਿੱਚ ਵਿੱਚ ਦਰਵਾਜ਼ੇ ਅੱਛੇ ਵੀ ਆ, ਬਟ ਬੰਦ ਰਹਿਣ ਦੇ ਕਾਰਨ ਇਹਨਾਂ ਨੂੰ ਸੇਂਕ ਲੱਗ ਚੁੱਕੀ ਆ ਨਾ। ਬਹੁਤ ਹਾਲਾਤ ਮਾੜੇ ਆ। ਆਹ ਦੇਖੋ, ਤੇ ਹੁਣ ਕੋਈ ਇਸ ਟਾਈਮ ਤਾਂ ਕੋਈ ਵਾਲੀ ਵਾਰਸ ਨਹੀਂ ਦਿਸ ਰਿਹਾ, ਪਰ ਦੱਸਦੇ ਆ ਬਈ ਜਿਹੜੇ ਇਹਨਾਂ ਦੇ ਮਾਲਕ ਉਹ ਇੱਥੇ ਗੇੜਾ ਮਾਰਦੇ ਆ। ਤੇ ਉਹ ਖੱਡ ਦੇ ਵਿੱਚ ਸਕੂਲ ਆ ਜਿੱਥੇ ਬੱਚੇ ਪੜ੍ਹਨ ਜਾਂਦੇ ਹੁੰਦੇ ਸੀਗੇ, ਤੇ ਕੁਛ ਇਹ ਕਾਰਨ ਰਹੇ ਹੋਣਗੇ। ਤੇ ਇਹ ਤੁਸੀਂ ਦੇਖ ਰਹੇ ਆ ਖੱਡ, ਖੱਡ ਦੇ ਬਿਲਕੁਲ ਥੱਲੇ ਜਾ ਕੇ ਉਹ ਸਕੂਲ ਆ। ਔਰ ਸਕੂਲ ਦੇ ਵਿੱਚ ਵੀ ਅੱਜ ਕਹਿੰਦੇ ਉਸ ਦਾ ਜਿਹੜਾ ਫਰਨੀਚਰ ਵਗੈਰਾ ਉੱਦਾਂ ਹੀ ਅੰਦਰ ਪਿਆ ਆ, ਤੇ ਉਹ ਵੀ ਉਹਨਾਂ ਨੇ ਚੱਕਿਆ ਨਹੀਂ ਹੈਗਾ। ਤੇ ਹੁਣ ਵੀ ਜਦੋਂ ਅਸੀਂ ਆ ਰਹੇ ਸੀ, ਬਾਈਕ ਤੇ ਆਏ ਆ, ਗੱਡੀ ਤਾਂ ਅਸੀਂ ਪਿੱਛੇ ਖੜ੍ਹੀ ਕਰ ਆਂਦੀ ਆ, ਔਰ ਬਾਈਕ ਤੇ ਆਉਂਦੇ ਆਉਂਦੇ ਵੀ ਦੋ ਤਿੰਨ ਵਾਰੀ ਬ੍ਰੇਕਾਂ ਮਾਰੀਆਂ। ਬਾਈ ਨੇ ਮੈਨੂੰ ਦੱਸਿਆ ਬਈ ਪੈਰ ਲੱਗੇ ਉਹਦੀ ਥੱਲੇ ਜਾਨਵਰ ਦੇ, ਤੇ ਉਹਨਾਂ ਨੇ ਬ੍ਰੇਕ ਮਾਰੀ, ਬ੍ਰੇਕ ਮਾਰ ਕੇ ਦੱਸਿਆ, ਵੀਰੇ ਇਹ ਹੈਗੇ ਆ ਇੱਥੇ ਜਿਹੜੇ <coughs> ਜੰਗਲੀ ਜਾਨਵਰ ਆ ਇੱਥੇ ਦੇ ਤੇਂਦੂਆ। ਔਰ ਇੱਕ ਨਹੀਂ ਸੀ, ਤੇਂਦੂਏ ਦੇ ਨਾਲ ਪੰਜ ਛੇ ਪੈੜਾਂ ਹੋਰ ਸੀਗੀਆਂ ਉਹਨਾਂ ਦੇ ਬੱਚਿਆਂ ਦੀਆਂ। ਔਰ ਜਿਹੜੀ ਫੀਮੇਲ ਤੇਂਦੂਆ ਸੂਈ ਊ ਆ ਇੱਥੇ। ਤੇ ਇੱਕ ਬੀ ਕੇਅਰਫੁਲ, ਜੇ ਤੁਸੀਂ ਵੀਡੀਓ ਦੇਖ ਕੇ ਇਸ ਏਰੀਆ 'ਚ ਆਉਂਦੇ ਆ ਤਾਂ ਇਕੱਲੇ ਨਾ ਆਓ, ਇਕੱਲੇ ਨਾ ਆਓ, ਕੁਛ ਮਾੜਾ ਮੋਟਾ ਹਥਿਆਰ ਜ਼ਰੂਰ ਕੋਲ ਰੱਖੋ, ਅਦਰਵਾਈਜ਼ ਉਸ ਤੋਂ ਬਿਨਾਂ ਬੜਾ ਔਖਾ ਹੋ ਜਾਂਦਾ ਤੁਹਾਨੂੰ ਇੱਧਰ ਆਉਣਾ ਨਾ। ਤੇ ਆਹ ਦੇਖੋ ਕਿਆ ਹਾਲਾਤ ਆ, ਜਦੋਂ ਚੀਜ਼ਾਂ ਜਿੰਦਰੇ ਲੱਗ ਜਾਂਦੇ ਆ ਨਾ, ਪਰਮਾਤਮਾ ਨਾ ਕਰੇ ਕਿਤੇ ਵੀ ਜਿੰਦੇ ਲੱਗਣ ਇਦਾਂ ਕਿਤੇ ਵੀ ਨਾ, ਪਰ ਕਿਹੜੇ ਕਾਰਨ ਇਦਾਂ ਦੇ ਰਹੇ ਹੋਣਗੇ ਵੀ ਆਪਣੇ ਸੁਪਨਿਆਂ ਦੇ ਘਰ ਨੂੰ ਛੱਡ ਕੇ ਜਾਣ ਲਈ ਮਜਬੂਰ ਹੋ ਗਏ ਇੱਥੇ ਦੇ ਲੋਕ ਨਾ। ਔਰ ਮੰਜੇ ਵੀ ਉਦਾਂ ਹੀ ਪਏ ਆ, ਕੜਾਹਾ, ਇਹਦੇ 'ਚ ਗੁੜ ਨਿਕਲਦਾ ਹੁੰਦਾ ਸੀਗਾ। ਇਹ ਜਿਹੜਾ ਕੜਾਹਾ ਤੁਸੀਂ ਦੇਖ ਰਹੇ ਆ, ਇਦਾਂ ਦੇ ਵਿੱਚ ਇਹਦੇ ਵਿੱਚ ਰਸ ਪਾ ਕੇ ਇਹਨੂੰ ਕਾੜ੍ਹਦੇ ਆ ਤੇ ਇਹਦੇ ਵਿੱਚ ਗੁੜ ਕੱਢਦੇ ਆ ਨਾ। ਤੇ ਸਾਰਾ ਕੁਛ ਇੱਥੇ ਸੀਗਾ। ਤੇ ਹੁਣ ਤੁਹਾਨੂੰ ਇਸ ਫਲੋਰ ਦੇ ਉੱਪਰ ਵੀ ਲੈ ਕੇ ਜਾਂਦਾ, ਇਹਦੇ ਉੱਪਰ ਵੀ ਬਹੁਤ ਇੱਕ ਡਬਲ ਸਟੋਰੀ ਆ ਇਹ। ਲੋਕੇਸ਼ਨ ਬਹੁਤ ਅੱਛੀ ਆ, ਦਿੱਖ ਬਹੁਤ ਅੱਛੀ ਆ। ਹੁਣ ਵੀ ਤੁਸੀਂ ਇਹਨੂੰ ਜੇ ਤੁਸੀਂ ਤਿਆਰ ਕੀਤਾ ਜਾਵੇ ਤੇ ਇੱਥੇ ਰਹਿ ਸਕਦੇ, ਕਿਉਂ ਬਈ ਵਿਊ ਜਿਹੜਾ ਇੱਥੇ ਦਾ, ਆਬੋ ਹਵਾ ਆ, ਲੋਕੀ ਤਰਸਦੇ ਇਹਨਾਂ ਚੀਜ਼ਾਂ ਲਈ ਤੇ ਪਰ ਇਹ ਮਜਬੂਰ ਹੋ ਗਏ ਇਸ ਚੀਜ਼ ਨੂੰ ਛੱਡ ਕੇ ਜਾਣ ਲਈ, ਕਿਉਂਕਿ ਇੱਥੇ ਉਹਨਾਂ ਲਈ ਨਹੀਂ ਸੀਗੀ ਉਹਨਾਂ ਦੇ ਕੋਲ ਨਾ। ਤੇ ਉਹ ਸਾਹਮਣਲੇ ਪਾਸੇ, ਦੂਜੇ ਪਾਸੇ, ਇਹ ਤਾਂ ਹਜੇ ਘਰ ਬਿਲਕੁਲ ਹਜੇ ਸਹੀ ਹਾਲਤ ਵਿੱਚ ਆ, ਪਰ ਇਹਦੇ ਦੂਜੇ ਪਾਸੇ ਜਿਹੜਾ ਬਿਲਕੁਲ ਡਿੱਗਣ ਦੀ ਕਗਾਰ ਤੇ ਆ, ਡਿੱਗ ਚੁੱਕਾ ਆ। ਤੇ ਉਹ ਵੀ ਤੁਹਾਨੂੰ ਦਿਖਾਉਂਦਾ ਮੈਂ ਉਧਰਲੀ ਸਾਈਡ ਜਾ ਕੇ। ਪਰ ਜਿੱਦਾਂ ਤੁਸੀਂ ਇਹਨੂੰ ਦੇਖ ਰਹੇ ਆ, ਇਦਾਂ ਤੁਹਾਨੂੰ ਕਲਚਰ 47 ਦਾ ਯਾਦ ਆਇਆ ਹੋਊਗਾ। ਪੁਰਾਣੀਆਂ ਮੂਵੀਆਂ 'ਚ ਤੁਸੀਂ ਦੇਖਦੇ ਹੋਵੋਗੇ, ਪੁਰਾਣੇ ਸੀਰੀਅਲਾਂ ਦੇ ਵਿੱਚ ਦੇਖਦੇ ਹੋਵੋਗੇ, ਜਿਹੜੀ ਆਹ ਚੀਜ਼ ਆ ਨਾ, ਇਦਾਂ ਦੇ ਡਾਟ, ਇਦਾਂ ਦੇ ਮੀਨਸ ਕੌਲੇ ਚੌਰਸ ਔਰ ਇਦਾਂ ਦੇ ਟੀਆਰ, ਗਾਡਰ ਦੇ ਨਾਲ ਜਿਹੜੇ ਟੀਆਰ ਪਾਏ ਹੁੰਦੇ ਸੀਗੇ ਨਾ, ਇਹ ਪੁਰਾਣੇ ਹੁੰਦੇ ਸੀਗੇ। ਇਹਦੇ ਉੱਤੇ ਟਾਇਲਟ ਲਾਈ ਹੁੰਦੀ ਸੀ। ਹੁਣ ਤਾਂ ਇਹ ਦੇਖਣ ਨੂੰ ਨਹੀਂ ਮਿਲਦੇ। ਕਿਤੇ ਕਿਤੇ ਪੁਰਾਣੇ ਘਰਾਂ 'ਚ ਜਾਂ ਪੁਰਾਣੀਆਂ ਹਵੇਲੀਆਂ ਕੋਈ ਪਿੰਡਾਂ 'ਚ ਹੈਗੇ, ਉਹਨਾਂ 'ਚ ਦੇਖਣ ਨੂੰ ਇਹ ਚੀਜ਼ਾਂ ਮਿਲਦੀਆਂ ਹੈਗੀਆਂ। ਤੇ ਇੱਧਰਲੇ ਪਾਸੇ ਇਹਨਾਂ ਦੇ ਖੇਤ ਸੀਗੇ, ਪੱਧਰਾ ਕੀਤਾ ਆ ਸਾਰਾ, ਪਰ ਅੱਜ ਕੱਲ੍ਹ ਇੱਥੇ ਕੁਛ ਨਹੀਂ ਹੈਗਾ ਨਾ। ਤੇ ਦੂਜੀ ਸਾਈਡ ਚੱਲਦੇ ਆ। ਨਹੀਂ, ਤੇ ਆਹ ਦੇਖੋ ਇੱਧਰਲੀਆਂ ਜਿਹੜੀਆਂ ਬਿਲਡਿੰਗਾਂ, ਇਹ ਤਾਂ ਬਿਲਕੁਲ ਡਿੱਗ ਹੀ ਚੁੱਕੀਆਂ ਆ। ਬਾਲਿਆਂ ਵਾਲੀਆਂ ਛੱਤਾਂ, ਔਰ ਛੱਤਾਂ ਦੇ ਉੱਤੇ ਵੀ ਦਰਖਤ ਉੱਗੇ ਹੋਏ ਆ, ਪਿੱਪਲ ਉੱਗੇ ਹੋਏ ਆ। ਵਾਹ ਜੀ ਵਾਹ। ਦੇਖੋ, ਕਦੀ ਬੰਦਾ ਇੰਨੇ ਪਿਆਰ ਦੇ ਨਾਲ, ਹੈ ਨਾ, ਚਾਵਾਂ ਦੇ ਨਾਲ ਇਹ ਘਰ ਬਣਾਏ ਹੋਣਗੇ ਨਾ, ਇਹ ਲੈਂਟਰ ਪਾਏ ਹੋਣਗੇ ਔਰ ਕਈ ਕੁਛ ਵੰਡਿਆ ਵੀ ਹੋਣਾ ਆ, ਤੇ ਅੱਜ ਉਹੀ ਛੱਤਾਂ ਡਿੱਗੀਆਂ, ਸਤੀਰੀਆਂ, ਇਹਨੂੰ ਸਤੀਰੀ ਕਹਿੰਦੇ ਸੀਗੇ। ਅੱਜ ਕੱਲ੍ਹ ਸਤੀਰੀਆਂ ਤਾਂ ਦੇਖਣ ਨੂੰ ਲੱਭਦੀਆਂ ਨਹੀਂ, ਪੁਰਾਣੇ ਮਕਾਨਾਂ 'ਚ ਕਿਤੇ ਨਾ ਕਿਤੇ ਹੁੰਦੀਆਂ ਸੀਗੀਆਂ। ਇਹ ਸਤੀਰੀ ਲੱਕੜ ਦੀ, ਇਹ ਬਾਲੇ ਦਾ ਕੰਮ ਦਿੰਦੀ ਸੀਗੀ ਨਾ, ਬਾਲਿਆਂ ਦੇ ਗੱਭੇ ਗਾਡਰ ਦਾ ਕੰਮ ਦਿੰਦੀਆਂ ਸੀਗੀਆਂ ਇਹ। ਤੇ ਇਹ ਮੇਰੇ ਖਿਆਲ ਉਦੋਂ ਦੀ ਕੋਈ ਜਗ੍ਹਾ ਹੋਣੀ ਆ ਜਿੱਥੇ ਧੂਪ ਬੱਤੀ ਕਰਦੇ ਹੋਣਗੇ ਨਾ।
ਤੇ ਇਹ ਇੱਧਰਲਾ ਬੇਸਮੈਂਟ ਵਾਲਾ ਏਰੀਆ, ਇਹਦੀ ਵੀ ਛੱਤ ਡਿੱਗ ਕੇ ਥੱਲੇ ਡਿੱਗ ਪਈ ਹੋਈ ਆ, ਬਿਲਕੁਲ ਥੱਲੇ ਚਲੇ ਗਈ ਹੋਈ ਆ ਨਾ। ਤੇ ਇੱਧਰੋਂ ਇਹ ਬੇਸਮੈਂਟ ਲੱਗਦੀ ਆ, ਪਰ ਜੇ ਦੂਜੀ ਸਾਈਡ ਆਪਾਂ ਜਾ ਕੇ ਦੇਖਾਂਗੇ ਤਾਂ ਉੱਧਰਲੇ ਪਾਸੇ ਨਿਮਾਣ ਆ, ਨੀਵਾਂ ਆ ਨਾ। ਤੇ ਕਿਉਂਕਿ ਪਹਾੜੀ ਏਰੀਆ ਨਾ, ਉੱਚਾ ਨੀਵਾਂ ਆ, ਇੱਧਰਲੇ ਪਾਸਿਓਂ ਦਰਵਾਜ਼ਾ ਥੱਲੇ ਆ ਤੇ ਪੌੜੀਆਂ ਥੱਲੇ ਡਾਊਨ ਉਤਰ ਕੇ ਤੇ ਤੁਸੀਂ ਇੱਧਰਲੀ ਸਾਈਡ ਵੀ ਜਾ ਸਕਦੇ ਆ। ਤੇ ਵਿਊ ਬਹੁਤ ਸ਼ਾਨਦਾਰ ਆ ਬਈ। ਔਰ ਇਹ ਬਿਲਕੁਲ ਹੁਸ਼ਿਆਰਪੁਰ ਦੇ ਲਾਗੇ ਆ ਨਜ਼ਾਰੇ ਦੇਖਣ ਨੂੰ ਮਿਲ ਰਹੇ ਆ। ਤੇ ਆਪਾਂ ਪੈਸੇ ਖਰਚ ਕੇ ਇਹੋ ਜਿਹੇ ਵਿਊ ਦੇਖਣ, ਹਿਸਟੋਰੀਕਲ ਪਲੇਸਿਸ ਦੇਖਣ ਕਿੰਨੀ ਦੂਰ ਦੂਰ ਜਾਂਦੇ ਆ, ਹਜ਼ਾਰਾਂ ਰੁਪਈਆ ਲਾ ਦਿੰਦੇ ਆ, ਲੱਖਾਂ ਰੁਪਈਆ ਲਾ ਕੇ ਆਊਟ ਆਫ ਇੰਡੀਆ ਵੀ ਨਿਕਲਦੇ ਆ ਬਾਈ ਏਅਰ ਹਿਸਟੋਰੀਕਲ ਪਲੇਸ ਦੇਖਣ। ਦੇਖੋ ਇਹ ਸਾਡੇ। ਤੇ ਇੱਕ ਚੀਜ਼ ਹੋਰ, ਜਦੋਂ ਵੀ ਤੁਸੀਂ ਇੱਧਰਲੀ ਸਾਈਡ ਕਿਤੇ ਆਉਂਦੇ ਆ ਤਾਂ ਬੀ ਕੇਅਰਫੁਲ। ਮੈਨੂੰ ਵੀ ਬਾਈ ਨੇ ਦੱਸਿਆ ਵੀ ਜਦੋਂ ਤੁਸੀਂ ਕਿਸੇ ਰੂਮ 'ਚ ਵੜਦੇ ਆ ਜਾਂ ਕਿਸੇ ਦੀਵਾਰ ਦੇ ਅੰਦਰ ਜਾਂਦੇ ਤੇ ਕਦੀ ਖੜਕਾ ਜਾਂ ਆਵਾਜ਼ ਦੇ ਕੇ ਜਾਓ, ਕਿਉਂਕਿ ਜਾਨਵਰ ਹੁੰਦੇ ਆ ਅੰਦਰਾਂ ਦੇ ਵਿੱਚ ਨਾ। ਤੇ ਖਾਸੇ ਜਾਨਵਰ ਆ, ਤੇਂਦੂਏ ਤਾਂ ਦੱਸਦੇ ਆ ਵੀ 10 ਤੋਂ 15 ਤੇਂਦੂਏ ਇਸ ਏਰੀਆ 'ਚ ਛੱਡੇ ਵੀ ਹੋਏ ਆ। ਤੇ ਇਹ ਸਾਡਾ ਇਹ ਯਾਰ, ਇਹਨਾਂ ਨੂੰ ਵੀ ਦੇਖਣਾ ਚਾਹੀਦਾ ਆ, ਇਹਨਾਂ ਦੀਆਂ ਵੀ ਫੋਟੋਆਂ ਤੁਹਾਨੂੰ ਸ਼ੇਅਰ ਕਰਨੀਆਂ ਚਾਹੀਦੀਆਂ ਆ। ਜਿਹੜੇ ਜਿਹੜੇ ਭਰਾ ਵੀਰ ਇੱਥੇ ਆਏ ਹੋਏ ਆ, ਮੈਨੂੰ ਲੱਗਦਾ ਬਹੁਤ ਘੱਟ ਆਏ ਹੋਣੇ ਆ ਇਸ ਜਗ੍ਹਾ ਦੇ ਉੱਤੇ, ਪਰ ਜਿਹੜਾ ਵੀ ਮੇਰਾ ਵੀਰ ਭਰਾ ਆਇਆ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਨਾ। ਤੇ ਵੀਡੀਓ ਕਿਹੋ ਜਿਹੀ ਲੱਗ ਰਹੀ ਆ, ਉਹ ਵੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਅੱਛੀ ਲੱਗੀ ਤਾਂ ਕਮੈਂਟ, ਲਾਈਕ ਔਰ ਸ਼ੇਅਰ ਕਰਿਓ। ਸ਼ਾਇਦ ਇਹ ਮੇਰਾ ਇਹਨਾਂ ਜੰਗਲਾਂ ਦਾ ਪਹਿਲਾ ਔਰ ਦੂਜਾ ਵਲੌਗ ਆ। ਪਹਿਲਾਂ ਮੈਂ ਪਾਇਆ ਸੀ ਬਾਬਾ ਭਾਰਤੀ ਨਾਥ ਜੀ ਤੇ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਦਾ ਵਲੌਗ, ਔਰ ਸੈਕੰਡ ਵਲੌਗ ਇਹ ਹੋਏਗਾ ਇਸ ਦਾ। ਤੇ ਆਜੋ ਚੱਲਦੇ ਆਂ ਜੀ ਦੂਸਰੀ ਸਾਈਡ। ਅਸੀਂ ਘਰੋਂ ਤੋਂ ਲਹਿੰਦੇ ਵੱਲ ਨੂੰ ਆਉਂਦੇ ਆ ਤਾਂ ਤੁਹਾਨੂੰ ਪਲੇਨ ਪੱਧਰਾ ਰਸਤਾ ਦਿਸੇ, ਖੇਤ ਦੀਂਹਦੇ ਆ, ਔਰ ਖੇਤਾਂ ਦੇ ਵਿੱਚ ਨਾ ਤੁਹਾਨੂੰ ਦਰਖਤ ਲੱਗੇ ਹੋਏ ਦੀਂਹਦੇ ਆ, ਔਰ ਦਰਖਤਾਂ ਦੇ ਵਿੱਚ ਇਹਨਾਂ ਨੇ ਆੜਾਂ ਕੱਢੀਆਂ ਆ। ਆੜਾਂ ਦਾ ਮਤਲਬ ਇਹ ਆ ਵੀ ਇਹ ਕੁਦਰਤੀ ਜਦੋਂ ਪਾਣੀ, ਕੁਦਰਤੀ ਮੀਂਹ, ਜਦੋਂ ਮੀਂਹ ਪੈਂਦਾ ਆ, ਉਹ ਜਿਹੜਾ ਕੁਦਰਤੀ ਪਾਣੀ ਆ ਇਹਨਾਂ ਵਿੱਚ ਇਕੱਠਾ ਹੋ ਜਾਵੇ ਤੇ ਇਹਨਾਂ ਨੂੰ ਜਲਦੀ ਜਲਦੀ ਪਾਣੀ ਦੇਣ ਦੀ ਲੋੜ ਨਾ ਪਵੇ। ਇਸ ਕਰਕੇ ਹਰੇ ਭਰੇ ਰਹਿਣ। ਹਰਿਆਲੀ ਦਾ ਬਹੁਤ ਖਾਸ ਪ੍ਰਬੰਧ ਆ, ਖਾਸ ਖਿਆਲ ਰੱਖਦੀ ਆ ਸਾਡੇ ਇੱਥੇ ਦੀ ਜਿਹੜੀ ਵਨ ਵਿਭਾਗ ਦੀ ਟੀਮ ਆ, ਉਹਨਾਂ ਨੂੰ ਵੀ ਸਲੂਟ ਆ ਬਾਈ। ਐਡਾ ਵੱਡਾ ਏਰੀਆ ਹੁਸ਼ਿਆਰਪੁਰ ਦਾ, ਉਹਨੂੰ ਪੂਰਾ ਮੇਨਟੇਨ ਕਰਕੇ ਰੱਖਿਆ ਹੋਇਆ ਆ। ਔਰ ਜਿੱਦਾਂ ਅਸੀਂ ਰਸਤੇ ਦੇ ਵਿੱਚ ਦੀ ਆਏ ਆ, ਆਉਂਦਾ ਇੱਧਰ ਕੋਈ ਨਹੀਂ ਹੈਗਾ, ਪਰ ਜਿਹੜੀ ਲੀਹ ਸੀਗੀ, ਰਸਤਾ ਸੀ, ਕਿਆ ਬਾਤ ਆ। ਆਏ ਅਸੀਂ ਟੂ ਵੀਲਰ ਤੇ ਆ, ਪਰ ਰਸਤਾ ਪੱਧਰਾ ਸੀਗਾ, ਕੋਈ ਘਾਹ ਨਹੀਂ ਸੀ, ਕੋਈ ਇਦਾਂ ਦਾ ਨਹੀਂ ਸੀ। ਹਾਂ, ਉੱਚਾ ਨੀਵਾਂ ਤਾਂ ਹੁੰਦਾ ਹੀ ਆ, ਚੜ੍ਹਾਈਆਂ ਤਾਂ ਹੁੰਦੀਆਂ ਹੀ ਆ ਨਾ। ਤੇ ਉਸ ਤੋਂ ਥੋੜ੍ਹਾ ਜਿਹਾ ਚੜ੍ਹਦੇ ਵੱਲ ਨੂੰ 2 ਕੁ ਕਿੱਲਿਆਂ ਦੀ ਬਾਟ ਅੱਗੇ ਆ ਕੇ ਤਾਂ ਇੱਧਰਲੇ ਪਾਸੇ ਇਹਦੇ ਦੂਸਰੇ ਘਰ ਆ ਮਹੱਲੇ ਦੇ ਨਾ, ਤੇ ਇਹ ਵੀ ਬਿਲਕੁਲ ਉਜਾੜ ਹੋ ਚੁੱਕੇ ਆ, ਹੈ ਨਹੀਂ ਕੋਈ ਵੀ। ਤੇ ਜਿੱਦਾਂ ਜਿੱਦਾਂ ਛੱਡ ਕੇ ਗਏ ਸੀ, ਉਦਾਂ ਉਦਾਂ ਹੀ ਸਭ ਕੁਝ ਡਿੱਗ ਡੁੱਗ ਗਿਆ ਆ। ਇਹ ਪੱਠਿਆਂ ਵਾਲੀ ਮਸ਼ੀਨ ਵੀ, ਪੱਠੇ ਕੁਤਰਨ ਵਾਲੀ ਮਸ਼ੀਨ ਵੀ ਇਹਨਾਂ ਨੇ ਨਹੀਂ ਚੱਕ ਹੋਈ। ਤੇ ਇੱਕ ਗੱਲ ਹੋਰ ਜਿਹੜੀ ਮੈਂ ਦੱਸਣੀ ਭੁੱਲ ਗਿਆ ਵੀ ਜੇ ਤੁਸੀਂ ਵੀਡੀਓ ਦੇਖ ਕੇ ਇਸ ਸਾਈਡ ਆਉਂਦੇ ਆ ਤੇ ਇਸ ਸਾਈਡ ਦੇ ਵਿੱਚ, ਜਿੱਦਾਂ ਮੈਂ ਵੀਡੀਓ 'ਚ ਪਿੱਛੇ ਵੀ ਦੱਸਿਆ ਸੀਗਾ ਵੀ ਜਾਨਵਰ ਤਾਂ ਹੈਗੇ ਹੀ ਹੈਗੇ ਆ ਵਾਧੂ, ਹੈ ਨਾ। ਤੇ ਇੱਧਰ ਸਰਾਲਾਂ ਵੀ ਬਹੁਤ ਆ, ਇਹ ਤਾਂ ਉਹ ਵੀ ਜਾਨਵਰਾਂ 'ਚ ਹੀ ਆਉਂਦੀਆਂ, ਸਰਾਲਾਂ ਬਹੁਤ ਆ ਵੱਡੀਆਂ ਵੱਡੀਆਂ, ਅਜਗਰ ਜਿਹਨੂੰ ਕਹਿ ਦਿੰਦੇ ਆ ਨਾ, ਤੇ ਉਹਨਾਂ ਤੋਂ ਵੀ ਬੀ ਕੇਅਰਫੁਲ, ਬਚ ਕੇ ਨਾ ਜਦੋਂ ਵੀ ਕਿਤੇ ਆਉਣਾ, ਇਹ ਨਾ ਹੋਵੇ ਕਿਤੇ ਭੁਲੇਖੇ ਨਾਲ ਇਦਾਂ ਹੋਵੇ ਵੀ ਥੱਲੇ ਜੜ ਪਈ ਆ ਤੇ ਹੋਵੇ ਉਹ ਕਿਤੇ ਸਰਾਲ ਪਈ ਹੋਵੇ ਜਾਂ ਅਜਗਰ ਹੋਵੇ ਇਦਾਂ ਨਾ, ਤੇ ਇਸ ਕਰਕੇ ਉਹ ਬੀ ਕੇਅਰਫੁਲ, ਉਹ ਚੀਜ਼ ਨੂੰ ਖਾਸ ਖਿਆਲ ਰੱਖਣਾ ਹੈ ਨਾ। ਤੇ ਸਵਾਗਤਮ, ਕਿਆ ਬਾਤ ਹੈ, ਕਿੰਨੇ ਪਿਆਰ ਦੇ ਨਾਲ ਲਿਖਿਆ ਹੋਊਗਾ ਜਦੋਂ ਇੱਥੇ ਰਹਿੰਦੇ ਹੋਣਗੇ। ਫੁੱਲ ਬੂਟੇ ਬਣਾਏ ਹੋਏ ਆ, ਮੋਰਨੀਆਂ ਬਣਾਈਆਂ ਆ, welcome ਲਿਖਿਆ ਆ। ਜਦੋਂ ਕਿਸੇ ਆਪਾਂ ਆਪਣੇ ਗ੍ਰਹਿ ਪ੍ਰਵੇਸ਼ ਕਰਦੇ ਹਾਂ ਤੇ ਬੜੇ ਪਿਆਰ ਦੇ ਨਾਲ ਲਿਖਿਆ ਹੋਇਆ, ਤੇ ਅੱਜ ਇਹ ਬਿਲਕੁਲ ਉਜਾੜ ਬਿਆਬਾਨ। ਤੇ ਅਸੀਂ ਤਾਂ ਇਹੀ ਆਸ ਕਰਦੇ ਹਾਂ ਵੀ ਜਿੰਨਾ ਸੋਹਣਾ ਏਰੀਆ ਆ, ਜਿੰਨੇ ਸੋਹਣੇ ਘਰ ਬਣੇ ਹੋਏ ਆ, ਪਰਮਾਤਮਾ ਇਹਨੂੰ ਦੁਬਾਰਾ, ਹਨਾ, ਇਹ ਦੁਬਾਰਾ ਆਬਾਦ ਹੋਣ ਤੇ ਅਸੀਂ ਫੇਰ ਆਈਏ, ਵੀਡੀਓ ਬਣਾ ਕੇ ਜਾਈਏ ਤੇ ਹੱਸਦੇ ਖੇਡਦੇ ਇੱਥੇ ਜਿਹੜੇ ਲੋਕੀ ਹੋਣ ਉਹਨਾਂ ਨਾਲ ਗੱਲਬਾਤ ਕਰਕੇ ਜਾਈਏ, ਹਨਾ। ਤੇ ਅਗਰ ਤੁਸੀਂ ਵੀ ਇਹ ਗੱਲਾਂ ਚਾਹੁੰਦੇ ਹੋ ਤੇ ਇਹ ਚੀਜ਼ ਤੁਹਾਨੂੰ ਚੰਗੀ ਲੱਗੀ ਤੇ ਕਮੈਂਟ ਜ਼ਰੂਰ ਕਰਿਓ ਬਈ ਤੁਸੀਂ ਚਾਹੁੰਦੇ ਆ ਕਿ ਇਹ ਥਾਂ ਮੁੜ ਕੇ ਆਬਾਦ ਹੋਣ, ਇੱਥੇ ਬੱਚੇ ਖੇਡਣ। ਲੰਮੀ ਪਿੰਡ ਤੋਂ ਜਦੋਂ ਅਸੀਂ ਵਾਪਸ ਆ ਰਹੇ ਹਾਂ ਮੈਂਗਰੋਵਾਲ ਵਾਲੀ ਸਾਈਡ ਤੇ, ਰਾਹ ਦੇ ਵਿੱਚ ਖੱਬੇ ਹੱਥ ਰਸਤਾ ਜਿਹੜਾ ਕੱਚਾ ਹੈ, ਉਹਦੇ ਨਾਲ ਹੀ ਮੁਸਲਮਾਨਾਂ ਦੇ ਪੁਰਾਣੇ ਘਰ ਜਿਹੜੇ 47 ਤੋਂ ਪਹਿਲਾਂ ਦੇ ਇੱਥੇ ਹੱਸਦੇ ਵੱਸਦੇ ਸੀ, ਅੱਜ ਇਹ ਉਜਾੜ ਹੋ ਚੁੱਕੇ ਆ, ਉਹਨਾਂ ਦੀਆਂ ਕਬਰਾਂ ਵੀ ਆ। ਤੇ ਇੱਕ ਚੀਜ਼ ਹੋਰ, ਇਹ ਜਿਹੜਾ ਰਸਤਾ ਪੂਰਾ ਜੰਗਲ ਦੇ ਵਿੱਚ ਆ, ਪੂਰਾ ਜੰਗਲ ਹੀ ਆ। ਫੇਰ ਬੀ ਕੇਅਰਫੁਲ, ਕਦੀ ਵੀ ਜਦੋਂ ਵੀ ਤੁਸੀਂ ਆਉਣਾ ਹੈ, ਇਕੱਲੇ ਨਾ ਆਓ, ਪੂਰੀ ਟੀਮ ਲੈ ਕੇ ਆਓ। ਅਗਰ ਇਕੱਲੇ ਆਉਂਗੇ ਤਾਂ ਕਿਤੇ ਨਾ ਕਿਤੇ ਖਤਾ ਖਾ ਸਕਦੇ ਹੋ, ਕਿਉਂਕਿ ਜੰਗਲੀ ਜਾਨਵਰ ਬਹੁਤ ਆ, ਅਜਗਰ ਬਹੁਤ ਆ। ਔਰ ਇਹ ਵੀ ਨਾ ਹੋਵੇ ਵੀ ਤੁਸੀਂ ਕਿਤੇ ਦਰਖਤ ਦੇ ਤਣੇ ਦੇ ਭੁਲੇਖੇ ਪੈਰ ਰੱਖੋ, ਜਿੱਦਾਂ ਵੀ ਆਹ ਪਿਆ ਆ, ਵੀ ਇਦਾਂ ਪੈਰ ਰੱਖੀਏ ਤੇ ਥੱਲੇ ਸਰਾਲ ਜਾਂ ਅਜਗਰ ਹੋਵੇ। ਤੇ ਇਸ ਗੱਲ ਦਾ ਖਾਸ ਖਿਆਲ ਰੱਖਿਓ। ਲੰਮੀ ਪਿੰਡ ਤੋਂ ਵਾਪਸ ਆ ਰਹੇ ਤੇ ਵੀਰੇ ਹੁਣੀ ਮਿਲੇ ਸਾਨੂੰ। ਇਹ ਲੰਮੀ ਪਿੰਡ ਦੇ ਪਿੰਡ ਹੁੰਦੇ, ਕਿੰਨੇ ਕੁ ਘਰ ਹੁੰਦੇ ਸੀਗੇ?
ਲੰਬੀ ਚ ਸੀਗੇ ਤੇ 10 ਘਰ ਸੀਗੇ ਲੰਬੀ।
10 ਘਰ ਸੀਗੇ।
ਹਾਂਜੀ, ਹਾਂਜੀ।
ਹੁਣ ਦੇਖ ਕੇ ਆਏ ਆ, ਦੋ ਉਧਰ ਸੀ, ਤਿੰਨ ਤੇ ਚਾਰ, ਪੰਜ ਛੇ ਘਰ ਆ ਹੁਣ।
ਹਾਂਜੀ, ਹਾਂਜੀ।
ਪੰਜ ਛੇ ਘਰ ਆ ਤੇ ਬਹੁਤ ਬੁਰਾ ਹਾਲ ਆ, ਉਜਾੜ ਹੋ ਗਏ, ਬੀਆਬਾਨ। ਉਜਾੜ ਦਾ ਕੀ ਕਾਰਨ ਰਿਹਾ ਆ ਇਹਨਾਂ ਦੇ ਪਤਨ ਦਾ?
ਉਜਾੜ ਦਾ ਕਾਰਨ ਇਹ ਹੈਗਾ, ਇੱਕ ਤਾਂ ਜੰਗਲ 'ਚ ਬਾਰਿਸ਼ ਬਹੁਤ ਘੱਟ ਹੁੰਦੀ ਸੀਗੀ ਪਹਿਲਾਂ, ਖੇਤੀਬਾੜੀ ਬਹੁਤ ਹੁੰਦੀ ਸੀਗੀ ਇੱਧਰ ਜੰਗਲਾਂ 'ਚ।
ਜੀ, ਜੀ, ਜੀ। ਜੀ, ਜੀ।
ਹੁਣ ਇਹ ਇਹਨਾਂ ਦੇ ਖੇਤੀਬਾੜੀ, ਇੱਕ ਜਾਨਵਰ ਜਿਹੜਾ ਸਨ 1996 'ਚ ਕਾਨੂੰਨ ਬਣਾਇਆ ਨਾ ਜਾਨਵਰਾਂ ਦਾ।
ਜੀ, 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 ਜੀ।
ਠੀਕ ਹੈ, ਉਹਦੇ ਬਾਅਦ ਜਾਨਵਰ ਜ਼ਿਆਦਾ ਹੋਣ ਕਰਕੇ ਖੇਤੀਬਾੜੀ ਕੋਈ ਨਹੀਂ ਹੁੰਦੀ, ਇਸ ਕਰਕੇ ਦੁਨੀਆ ਜ਼ਿਆਦਾ ਘਰ 'ਚ ਨਿਕਲੀ ਬਾਹਰ।
ਓਕੇ।
ਠੀਕ ਹੈ, ਕੁਛ ਹਿਮਾਚਲ ਨੂੰ ਦੁਨੀਆ ਚਲ ਗਈ ਹੈਗੀ, ਕੁਛ ਇੱਧਰ ਨੂੰ।
ਕੁਛ ਇੱਧਰ ਨੂੰ ਚਲੇ ਬਈ ਇੱਕ ਉੱਥੋਂ ਸਕੂਲ ਦੂਰ ਆ, ਬੱਚਿਆਂ ਲਈ ਆਉਣਾ ਜਾਣਾ, ਇੱਕ ਜਾਨਵਰਾਂ ਦਾ ਡਰ, ਇੱਕ ਉੱਥੋਂ ਪਿੰਡ ਦੂਰ ਆ, ਆਵਾਜਾਈ ਦਾ, ਰਹਿਣਾ ਸਹਿਣਾ, ਖਾਣਾ ਪੀਣਾ।
ਇਹ ਸਕੂਲ ਜਿਹੜਾ ਨਾ, ਸਕੂਲ ਤੇ ਇੱਕ ਕਾਹੀ ਵਾਲੇ ਸੀ, ਪੰਜਵੀਂ ਤੱਕ ਆਉਂਦੇ ਸੀਗੇ ਕਾਹੀ ਵਾਲੇ, ਉਹ ਚੱਲਦਾ ਸੀਗਾ। ਤੇ ਹੁਣ ਜਦੋਂ ਜ਼ਿਆਦਾ ਅੰਗਰੇਜ਼ੀ ਜਦੋਂ ਪੜ੍ਹਾਉਣੀ ਸ਼ੁਰੂ ਕਰ ਦਿੱਤੀ ਨਿਆਣਿਆਂ ਨੂੰ ਜਦੋਂ, ਤਾਂ ਕਰਕੇ ਦੁਨੀਆ ਬਾਹਰ ਨਿਕਲੀ ਹੈਗੀ। ਮੇਨ ਕਾਰਨ ਤਾਂ ਇਹ ਹੈਗਾ ਜ਼ਿਆਦਾ।
ਬਹੁਤ
ਤੇ ਪੰਜਾਬੀ ਦੁਨੀਆ ਪੜ੍ਹਦੀ ਨਹੀਂ ਗੀ ਤੇ ਪੰਜਾਬੀ ਅੰਗਰੇਜ਼ੀ ਨੂੰ ਦੌੜਦੇ। ਮੇਰਾ ਪਿੰਡ ਮੈਂਗਰੋਵਾਲ ਹੈ ਜੀ।
ਮੈਂਗਰੋਵਾਲ।
ਹਾਂਜੀ, ਹਾਂਜੀ।
ਇਹ ਮੈਂਗਰੋਵਾਲ ਦਾ ਏਰੀਆ ਤਕਰੀਬਨ ਸਾਰਾ ਨਾ?
ਇਹ ਮੈਂਗਰੋਵਾਲ ਦਾ ਹੀ ਹੈ, ਉੱਪਰ ਹਿਮਾਚਲ ਨੰਗਲ ਜੰਡਿਆਲਾ ਤੱਕ ਚੱਲ ਜਾਂਦਾ ਹਿਮਾਚਲ ਦਾ।
ਉੱਪਰ ਹਿਮਾਚਲ ਤੱਕ। ਤੁਸੀਂ ਵੀਡੀਓ ਦੇਖਣ ਵਾਲਿਆਂ ਨੂੰ ਕੀ ਸੰਦੇਸ਼ ਦਵੋਗੇ ਵੀ ਜਿਹੜੇ ਛੱਡ ਕੇ ਚੱਲ ਗਏ ਵਾਪਸ ਆ ਜਾਣ?
ਇਹ ਵਾਪਸ ਦੇਖੋ ਕਿ ਵਾਪਸ ਤਾਂ ਨਹੀਂ ਆ ਸਕਦੇ ਹੈਗੇ, ਦੁਨੀਆ ਜਿਹੜੀ ਬਾਹਰ ਚੱਲ ਜਾਂਦੀ ਹੈ।
ਇੱਕ ਮੈਸੇਜ ਦੇ ਸਕਦੇ, ਦੇਖੋ ਜਿਹੜੀ ਇੱਥੇ ਦੀ ਆਬੋ ਹਵਾ ਨਾ, ਅਸੀਂ ਇਹ ਚੀਜ਼ਾਂ ਮੁੱਲ ਲੈਂਦੇ ਆ।
ਦੇਖੋ, ਆਣੇ ਵਾਲੇ ਟਾਈਮ ਨੂੰ ਆਣਾ ਤਾਂ ਇੱਧਰ ਹੀ ਹੈ ਸਾਰਿਆਂ ਨੇ। ਜਿਹੜੇ ਪੋਲਿਊਸ਼ਨ ਜਿਹਦੇ ਜ਼ਿਆਦਾ ਹੋਣ ਕਰਕੇ ਸ਼ਹਿਰਾਂ ਦੀ, ਆਣੇ ਜੰਗਲਾਂ 'ਚ ਹੀ ਹੈਗੇ ਆ।
ਜੰਗਲਾਂ 'ਚ ਹੀ ਆ, ਕਿਤੇ ਨਾ ਕਿਤੇ।
ਜੰਗਲਾਂ 'ਚ ਹੀ ਮੰਗਲ ਲਾਣਗੇ, ਏਦਾਂ ਦੀ ਗੱਲ ਨਹੀਂ।
ਚਲੋ, ਬਹੁਤ ਵਧੀਆ ਲੱਗਾ ਜੀ ਤੁਹਾਨੂੰ। ਕੀ ਨਾਮ ਆਪਣਾ?
ਮੇਰਾ ਨਾਮ ਰਾਮ ਪ੍ਰਕਾਸ਼ ਜੀ।
ਮੇਰਾ ਨਾਮ ਹਰਪਾਲ ਸਿੰਘ। ਜਾਨਵਰ ਬਹੁਤ ਆ, ਮੈਂ ਦੇਖਿਆ ਪੈੜਾਂ 'ਚ ਲੱਗੀਆਂ ਦੇਖੀਆਂ।
ਜਾਨਵਰ ਤਾਂ ਤੰਦੂਏ ਇੱਥੇ ਇੰਨੇ ਹੈਗੇ, ਜਿੱਦਾਂ ਬੱਕਰੀਆਂ ਵਾਂਗੂ ਤੰਦੂਏ ਚਾਰ ਚਾਰ ਪੰਜ ਪੰਜ ਇਕੱਠੇ ਘੁੰਮਦੇ ਹੈਗੇ। ਹਾਂਜੀ।
ਅੱਛਾ, ਤੁਸੀਂ ਯੂਜ਼ਡ ਟੂ ਆ, ਤੁਸੀਂ ਨਹੀਂ ਡਰਦੇ?
ਮੈਂ ਨਹੀਂ।
ਤੇ ਜਿਹੜੇ ਦੂਰੋਂ ਦੁਰਾਡੇ ਆਉਂਦੇ ਤਾਂ ਵੀਡੀਓ ਬਾਈ ਵੀ ਪਾਉਂਦਾ ਰਹਿੰਦਾ, ਵੀਡੀਓ ਮੈਂ ਵੀ ਪਾਈ ਆ, ਜਿਹੜੇ ਦੇਖਦੇ ਆ ਨਾ, ਜੇ ਮੈਂ ਮੰਦਰਾਂ ਦੀ ਪਾਉਂਦਾ ਤਾਂ ਦੇਖ ਕੇ ਲੋਕੀ ਉੱਥੇ ਆਉਂਦੇ ਆ ਜਿਹੜੀ ਜਗ੍ਹਾ ਤੇ ਉਹ ਨਹੀਂ ਗਏ ਹੁੰਦੇ। ਮੰਨ ਲਓ ਆ ਵੀਡੀਓ ਦੇਖੀ ਆ, ਲੋਕੇਸ਼ਨ ਬੜੀ ਅੱਛੀ ਆ, ਲੋਕਾਂ ਨੇ ਇੱਥੇ ਆਉਣਾ, ਉਹਨਾਂ ਨੂੰ ਕੀ ਸੁਝਾਅ ਆ ਵੀ ਇਕੱਲੇ ਆਉਣ ਜਾਂ ਨਾ ਆਉਣ?
ਨਹੀਂ, ਕਿਉਂਕਿ ਜਦੋਂ ਤਿੰਨ ਚਾਰ ਬੰਦੇ ਹੁੰਦੇ ਨੇ, ਗੱਲਾਂ ਬਾਤਾਂ ਕਰਦੇ, ਉਦਾਂ ਦਾ ਕੋਈ ਜਾਨਵਰ ਨਹੀਂ ਆਉਂਦਾ।
ਇਕੱਲਾ ਨਾ ਆਵੇ ਬੰਦਾ।
ਇਹ ਇਕੱਲਾ ਬੰਦਾ, ਜੇ ਇਕੱਲਾ ਆਊਗਾ ਤੇ ਇਕੱਲੇ ਜਾਨਵਰ ਨੂੰ ਇੱਕ ਤਾਂ ਬੰਦੇ ਨੂੰ ਦਹਿਲ ਹੀ ਬੁਰਾ।
ਇੱਕ ਦਹਿਲ ਬੁਰਾ। ਚਲੋ, ਬਹੁਤ ਵਧੀਆ, ਅੱਛਾ ਲੱਗਾ ਜੀ ਮਿਲ ਕੇ। ਕੋਈ ਗਾਣਾ ਆਉਂਦਾ? ਨਹੀਂ, ਤੁਸੀਂ ਸੁਣਦੇ ਸੀ ਨਾ, ਕੋਈ ਮਾੜਾ ਜਿਹਾ, ਮਾੜਾ ਜਿਹਾ ਸੁਣਾ।
ਨਹੀਂ, ਨਹੀਂ, ਗਾਣਾ ਨਹੀਂ ਮੈਨੂੰ ਕੋਈ ਆਉਂਦਾ। ਮੈਂ ਮੋਬਾਈਲ ਤਾਂ ਕਰਕੇ ਇਦਾਂ ਲੈਂਦਾ, ਇਕੱਲਾ ਬੰਦਾ ਹੁੰਦਾ ਨਾ।
ਤੇ ਗਾਣਾ ਲੱਗਾ ਕਿਹੜਾ ਸੀਗਾ?
ਗਾਣੇ
ਨਹੀਂ, ਦੱਸ ਦਿਓ, ਆਪਾਂ ਉਹੀ ਬੋਲ ਦਿੰਦੇ, ਲੱਗਾ ਕਿਹੜਾ ਸੀ?
ਗਾਣੇ ਤਾਂ ਕਈ ਲੱਗੇ ਹੋਣਗੇ ਵਿੱਚ।
ਕਿਹੜਾ ਫੇਵਰੇਟ ਕਿਹੜਾ ਹੈ?
ਹੈਂ? ਫੇਵਰੇਟ? ਮੇਰਾ ਫੇਵਰੇਟ ਗਾਣਾ ਕੋਈ ਨਹੀਂ ਗਾ।
ਉਹ ਤੁਹਾਡਾ ਭਲਾ ਹੋਵੇ। ਚਲੋ, ਵਧੀਆ ਲੱਗਾ, ਵਧੀਆ ਲੱਗਾ ਭਾਜੀ ਮਿਲ ਕੇ। ਜਾਨਵਰ ਐਕਸਪਲੇਨ ਕਰ ਦਿਓ ਕਿੱਦਾਂ ਬਾਈ ਨਾਲ ਕੀਤੇ ਸੀ ਨਾ।
ਕਿੱਦਾਂ?
ਕਿੱਦਾਂ ਘੁੰਮਦੇ ਆ?
ਜਾਨਵਰ ਘੁੰਮਦੇ ਬੱਕਰੀਆਂ ਵਾਂਗੂ।
ਬੱਕਰੀਆਂ ਵਾਂਗੂ, ਜਿੱਦਾਂ ਇੱਜੜ ਘੁੰਮਦਾ।
ਬਹੁਤ, ਬਹੁਤ ਹੈਗੇ। ਹਾਂ, ਬਾਂਦਰਾਂ ਦਾ ਤਾਂ ਪਤਾ ਹੀ ਨਹੀਂ ਕੋਈ ਵੀ ਕਿੰਨੇ ਕੁ ਹੈਗੇ ਆ।
ਤੁਹਾਨੂੰ ਇਹਦੇ ਨਾਲ ਖਤਰਾ ਕੋਈ?
ਖਤਰਾ ਇਹ ਹੁਣ ਪਿੰਡ ਵਿੱਚ ਸਾਰੇ ਘਰਾਂ 'ਚ ਚਲੇ ਗਏ ਆ, ਪਰ ਘਰ ਦੇ ਰੁਕੀ ਰੋਟੀ ਤਾਂ ਖਾਣ ਨਹੀਂ ਦਿੰਦੇ।
ਮਾਈ ਗੌਡ।
ਰੋਟੀਆਂ ਵੀ ਖੋਹ ਕੇ ਲੈ ਜਾਂਦੇ ਆ ਜਿਹੜੇ ਹੋਰ।
ਨਹੀਂ, ਨਹੀਂ, ਜਿੱਦਾਂ ਜਿਹੜੇ ਤੇਂਦੂਏ ਆ।
ਤੰਦੂਏ ਨੇ ਤਿੰਨ ਤਿੰਨ ਚਾਰ ਚਾਰ ਗਾਈਆਂ ਸਾਲ 'ਚ ਖਾ ਜਾਂਦੇ ਇੱਕ ਇੱਕ ਬੰਦੇ, ਇੱਕ ਬੰਦੇ ਨੇ ਤਿੰਨ ਗਾਈਆਂ ਖਾਧੀਆਂ ਇੱਕ ਸਾਲ।
ਇਦਾਂ ਬੰਦਿਆਂ ਨੂੰ ਤਾਂ ਨਹੀਂ, ਇਨਸਾਨਾਂ ਨੂੰ ਤਾਂ ਨਹੀਂ ਪੈਂਦੇ?
ਇਨਸਾਨਾਂ ਨੂੰ ਤਾਂ, ਇਨਸਾਨ ਤੋਂ ਥੋੜੇ ਡਰਦੇ ਹੈਗੇ ਆ।
ਡਰਦੇ ਆ ਨਾ ਥੋੜੇ ਜਿਹਾ। ਓਕੇ, ਤੇ ਇੱਕ ਤੁਸੀਂ ਗੱਲ ਕਰ ਰਹੇ
ਜੇ ਇਕੱਲਾ ਬੰਦਾ ਹੋਵੇ ਤਾਂ ਫੇਰ ਪੈ ਸਕਦੇ, ਜੇਕਰ ਇਹਨਾਂ ਨੇ ਕੋਈ ਮਾਰਚ ਹੋਣ ਤਾਂ ਪੈ ਜਾਂਦੇ ਆ।
ਓਕੇ, ਇਹ ਜਦੋਂ ਤੁਸੀਂ ਗੱਲ ਕਰ ਰਹੇ ਕੱਢ ਕੇ ਸੈਚਰਡੇ ਸੰਡੇ ਬੰਦੇ ਆਉਂਦੇ ਆ ਨਾ, ਤੇ ਫਿਰ ਉੱਥੇ ਦਾ ਉਜਾੜ ਆ, ਉੱਥੇ ਰਹਿੰਦੇ ਕਿੱਥੇ ਆ?
ਆਉਂਦੇ ਆ।
ਉੱਥੇ ਦਾ ਬੁਰਾ ਹਾਲ ਹੋਇਆ।
ਉਹ ਘਰਾਂ 'ਚ ਰਹਿੰਦੇ ਹੈਗੇ, ਪਾਣੀ ਪੂਣੀ ਆਪਣੇ ਲਿਆਂਦੇ ਨਾਲ ਹੀ ਪੀਣ ਵਾਸਤੇ।
ਮਤਲਬ ਕਿ ਇਹ ਵੀ ਹੈ ਨਹੀਂ ਵੀ ਕਿਸੇ ਨੇ ਝਾੜੂ ਫੇਰਿਆ ਆਇਆ ਹੋਵੇ, ਉਦਾਂ ਹੀ ਆ ਬੁਰਾ ਹਾਲ, ਜਾਂ ਚਿਰਾਂ ਤੋਂ ਕੋਈ ਵੜਿਆ ਹੀ ਨਹੀਂ ਹੁੰਦਾ।
ਆ ਜਾਂਦੇ ਨੇ, ਆ ਜਾਂਦੇ ਸੰਡੇ ਨੂੰ।
ਸੰਡੇ ਨੂੰ।
ਸੰਡੇ, ਹਾਂਜੀ, ਹਾਂਜੀ।
Okay, okay, okay. ਇਸ ਵਲੌਗ ਵਿੱਚ ਇੰਨਾ ਹੀ ਤੇ ਮਿਲਦੇ ਹਾਂ ਜੀ ਇੱਕ ਰੋਮਾਂਚ ਦੇ ਨਾਲ ਭਰੇ ਇੱਕ ਨਵੇਂ ਵਲੌਗ ਦੇ ਵਿੱਚ, ਤੇ ਤਦ ਤੱਕ ਤੁਸੀਂ ਦੇਖਦੇ ਰਹੋ YouTube channel Great Telecast.